Tiwana Radio ਦੇ ਸਤਿਕਾਰਤ ਸਰੋਤਿਓ, ਮਿੰਨੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ ਹੜਤਾਲ, ਕਿਉਂਕਿ ਦੇਸ਼ ਭਰ ਦੇ ਵਿੱਚ ਜਿਵੇਂ ਡਾਕਟਰਾਂ ਦੀ ਹੜਤਾਲ ਹੋ ਰਹੀ ਹੈ, ਇਸ ਦੌਰਾਨ ਆਮ ਲੋਕਾਂ 'ਤੇ ਕੀ ਬੀਤਦੀ ਹੈ ਉਸ ਦੀ ਤਸਵੀਰ ਪੇਸ਼ ਕੀਤੀ ਹੈ ਕਹਾਣੀਕਾਰ, ਵਾਤਾਵਰਨ ਪ੍ਰੇਮੀ ਅਤੇ ਪੰਜਾਬੀ ਸਾਹਿਤ ਸਭਾ ਦੇ ਪ੍ਰਧਾਨ ਨੇ ਪੀਰ ਮੁਹੰਮਦ ਜੀਰਾ ਤੋਂ ਬਾਈ ਜੀ ਹਰਭਿੰਦਰ ਸਿੰਘ ਸੰਧੂ, ਅਤੇ ਉਹਨਾਂ ਦੀ ਇਹ ਕਹਾਣੀ ਹੈ ਕਿ ਇਸ ਹੜਤਾਲਾਂ ਦੇ ਦੌਰਾਨ ਆਮ ਲੋਕਾਂ ਨਾਲ ਕੀ ਵਾਪਰਦਾ ਹੈ। ਹੜਤਾਲ। ਐਟੋ ਦੇ ਵਿੱਚੋਂ ਉਤਰਦਿਆਂ ਹੀ ਉਸਨੇ ਆਪਣੀ ਧਿਆਣੀ ਨੂੰ ਕੁੱਛੜ ਚੁੱਕਿਆ ਅਤੇ ਹਸਪਤਾਲ ਦੀ ਓ ਪੀ ਡੀ ਵੱਲ ਭੱਜ ਉੱਠਿਆ। ਕੁਝ ਦੇਰ ਪਹਿਲਾਂ ਉਸ ਦੀ ਬੱਚੀ ਸਕੂਲ ਜਾਣ ਸਮੇਂ ਇੱਕ ਕਾਰ ਨਾਲ ਟਕਰਾਉਣ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋਈ ਸੀ। ਸੋ ਬਾਬਲ ਦਾ ਹਿਰਦਾ ਪਸੀਜਿਆ। ਉਹ ਬੱਚੀ ਨੂੰ ਲਿਜਾ ਕੇ ਸਟਰੈਚਰ 'ਤੇ ਪਾਉਂਦਾ ਅਤੇ ਉੱਚੀ ਉੱਚੀ ਸਿਸਟਰ, ਨਰਸ, ਡਾਕਟਰ ਸਾਹਿਬ, ਡਾਕਟਰ ਸਾਹਿਬ ਆਵਾਜ਼ਾਂ ਮਾਰਦਾ। ਅਤੇ ਬੱਚੀ ਨੂੰ ਸੱਟ ਬਹੁਤ ਜ਼ਿਆਦਾ ਸੀ, ਖੂਨ ਵਹਿ ਰਿਹਾ ਸੀ। ਅਤੇ ਨਰਸ ਨੇ ਬੱਚੀ ਵੱਲ ਆਖਿਆ ਅਤੇ ਕਿਹਾ, ਵੀਰ ਜੀ ਤੁਸੀਂ ਇਸ ਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ, ਇੱਥੇ ਸਾਡੇ ਹੜਤਾਲ ਚੱਲ ਰਹੀ ਹੈ, ਕੋਈ ਵੀ ਡਾਕਟਰ ਹਸਪੀਟਲ 'ਚ ਐਮਰਜੈਂਸੀ 'ਚ ਵੀ ਨਹੀਂ ਹੈ। ਪਰਿਵਾਰ ਨੂੰ ਇਸ ਹਸਪਤਾਲ ਦੇ ਵਿੱਚ ਜਾ ਕੇ ਮਿਲੇ ਇਸ ਜਵਾਬ ਤੋਂ ਬਾਅਦ ਹੋਰ ਇੱਕ ਬਿਪਤਾ ਪਈ, ਕੁਝ ਨਹੀਂ ਸੀ ਸੁੱਝ ਰਿਹਾ ਕਿ ਕਿੱਧਰ ਜਾਣ। ਇਸ 'ਤੇ ਚੱਲਦਿਆਂ ਪੰਦਰਾਂ ਵੀਹ ਮਿੰਟ ਬਾਅਦ ਫਿਰ ਇੱਕ ਨਰਸ ਕਾਹਲੀ ਕਾਹਲੀ ਆਈ ਅਤੇ ਕਹਿਣ ਲੱਗੀ, ਵੀਰ ਜੀ ਚੁੱਕੋ ਬੇਟੀ ਨੂੰ, ਹੜਤਾਲ ਖਤਮ ਹੋ ਗਈ ਹੈ, ਡਾਕਟਰ ਸਾਹਿਬ ਪਹੁੰਚਣ ਵਾਲੇ ਨੇ। ਪਰ ਬੱਚੀ ਦਾ ਇੱਕ ਰਿਸ਼ਤੇਦਾਰ ਜੋ ਉਸ ਬੱਚੀ ਕੋਲ ਬੁੱਤ ਬਣਿਆ ਖੜ੍ਹਾ ਸੀ, ਉਹ ਭਰੇ ਗੱਚ ਅਤੇ ਰੋਹ ਨਾਲ ਬੋਲਿਆ, ਲੈ ਚੱਲੇ ਹਾਂ ਹੁਣ, ਹੜਤਾਲ ਦੇ ਨਾਲ ਨਾਲ ਇਹ ਵੀ ਮੁੱਕ ਗਈ ਹੈ। ਯਾਨੀ ਉੱਧਰੋਂ ਹੜਤਾਲ ਖਤਮ ਹੋਈ ਅਤੇ ਉੱਧਰੋਂ ਬੱਚੀ ਮੁੱਕ ਗਈ। ਸੋ ਇਸ ਹੜਤਾਲ ਦੇ ਦੌਰਾਨ ਆਮ ਲੋਕਾਂ ਨਾਲ ਕੀ ਵਾਪਰਦਾ, ਇਹਦੀ ਕਹਾਣੀ ਪੇਸ਼ ਕੀਤੀ ਹੈ ਹਰਭਿੰਦਰ ਸਿੰਘ ਸੰਧੂ ਹੋਰਾਂ ਨੇ। ਸੋ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਹੜਤਾਲਾਂ ਕਈ ਵਾਰੀ ਹਾਹਾਕਾਰ ਪੈਦਾ ਕਰ ਜਾਂਦੀਆਂ ਨੇ। ਹਾਲਾਂਕਿ ਡਾਕਟਰ ਕਈ ਵਾਰੀ ਕੋਸ਼ਿਸ਼ ਵੀ ਕਰਦੇ ਨੇ ਕਿ ਕੈਂਪਾਂ 'ਚ ਜਾ ਕੇ, ਜਿਵੇਂ ਹੁਣ ਰੇਪ ਦਾ ਮਸਲਾ ਬੰਗਾਲ 'ਚ ਹੈ, ਆਪਾਂ ਉਸ ਦੌਰਾਨ ਵੇਖਿਆ ਕਿ ਡਾਕਟਰ ਜਾ ਕੇ ਕੁਛ ਮਰੀਜ਼ਾਂ ਦਾ ਓ ਪੀ ਡੀ ਤੋਂ ਬਾਹਰ ਵੀ ਇਲਾਜ ਕਰਦੇ ਨੇ, ਪਰ ਇਲਾਜ ਓ ਪੀ ਡੀ 'ਚ ਹੀ ਹੋ ਸਕਦਾ, ਸਟਰਕਚਰ 'ਤੇ ਹੀ ਹੋ ਸਕਦਾ, ਆਪਰੇਸ਼ਨ ਥੀਏਟਰ 'ਚ ਹੀ ਹੋ ਸਕਦਾ। ਅਤੇ ਜਿਸ ਤਰ੍ਹਾਂ ਲੋੜਵੰਦ ਲੋਕ ਆਉਂਦੇ ਨੇ ਅਤੇ ਪ੍ਰਾਈਵੇਟ ਹਸਪਤਾਲਾਂ 'ਚ ਰਸ਼ ਵੱਧ ਜਾਂਦਾ, ਉੱਥੇ ਵੈਸੇ ਵਾਰੀ ਨਹੀਂ ਆਉਂਦੀ। ਸੋ ਇਹ ਹੜਤਾਲਾਂ ਹੋਣ ਕਿਉਂ? ਡਾਕਟਰਾਂ ਨੂੰ ਸੁਰੱਖਿਆ ਨਹੀਂ ਮਿਲ ਰਹੀ। ਉੱਧਰੋਂ ਆਰ ਐਸ ਐਸ ਮੁਖੀ ਮੋਹਨ ਭਾਗਵਤ ਦੀ ਸੁਰੱਖਿਆ ਅੱਜ ਪ੍ਰਧਾਨ ਮੰਤਰੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਦੇ ਬਰਾਬਰ ਕਰ ਦਿੱਤੀ ਗਈ ਹੈ ਕਿ ਉਹਨਾਂ ਨੂੰ ਖਤਰਾ ਆ। ਇਸ ਬਾਰੇ ਡਾਕਟਰ ਪਿਆਰਾ ਲਾਲ ਗਰਗ ਜੀ ਨਾਲ ਵੀ ਗੱਲਬਾਤ ਕੀਤੀ ਹੈ। ਯਾਨੀ ਦੇਸ਼ ਦੀ ਸਭ ਤੋਂ ਵੱਡੀ ਹਿੰਦੂ ਜਥੇਬੰਦੀ ਦਾ ਮੁਖੀ ਮੋਹਨ ਭਾਗਵਤ, ਜਿਨ੍ਹਾਂ ਕੋਲ ਆਪਣੀ ਫੌਜ ਹੈ, ਆਰ ਐਸ ਐਸ ਦੀ ਕੇਡਰ ਹੈ ਜਿਨ੍ਹਾਂ ਕੋਲ, ਉਹ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਹੈ। ਨਾ ਭਗਵੰਤ ਮਾਨ ਸੁਰੱਖਿਅਤ ਨੇ, ਅਤੇ ਫਿਰ ਹਰਮਿੰਦਰ ਸਿੰਘ ਅਤੇ Parminder ਸਿੰਘ ਕਿੱਥੇ ਸੁਰੱਖਿਅਤ ਹੋਣਗੇ? ਉਹ ਰੱਬ ਕੋਲ ਹੀ ਜਾਣਗੇ ਨਾ ਕਿ ਸਾਡਾ ਹਿਫਾਜ਼ਤ ਕਰਨਾ ਹੁਣ ਤੇਰੀ ਓ ਜ਼ਿੰਮੇਵਾਰੀ ਹੈ। ਸਭ ਕੁਛ ਰੱਬ ਆਸਰੇ ਹੀ ਚੱਲ ਰਿਹਾ ਨਾ ਫਿਰ ਸਿਸਟਮ ਦੇ ਵਿੱਚ। ਸੋ ਇਹ ਸੀ ਮਿੰਨੀ ਕਹਾਣੀ "ਹੜਤਾਲ", ਲਿਖਤੁਮ ਹਰਭਿੰਦਰ ਸਿੰਘ ਸੰਧੂ।